ਹਾਂਜੀ ਪੰਜਾਬੀਓ, ਅੱਜ ਗੱਲ ਕਰਾਂਗੇ, ਇੱਕ ਬੱਚੀ ਨੇ ਮੇਰੇ ਤੋਂ ਸਵਾਲ ਕੀਤਾ ਕਿ ਜਦੋਂ ਕਿਸੇ ਵੀ ਲੜਕੀ ਦੇ ਆਨੰਦ ਕਾਰਜ ਹੁੰਦੇ ਆ, ਤਾਂ ਹੁਣ ਤਾਂ ਬਹੁਤ ਘੱਟ ਹੈ, ਪਰ ਪਿਛਲੇ ਕੁਝ ਸਮੇਂ ਦੇ ਵਿੱਚ ਆਨੰਦ ਕਾਰਜਾਂ ਦੇ ਸਮੇਂ ਜਦੋਂ ਫੇਰੇ ਹੁੰਦੇ ਸੀ, ਲਾਵਾਂ ਹੁੰਦੀਆਂ ਸੀ, ਤਾਂ ਚਾਰ ਭਰਾ ਚਾਰਾਂ ਦਿਸ਼ਾਵਾਂ 'ਚ, ਚਾਰਾਂ ਕੋਨਿਆਂ 'ਚ ਖੜ੍ਹਦੇ ਸੀ ਤੇ ਜਦੋਂ ਲਾਮ ਸ਼ੁਰੂ ਹੁੰਦੀ ਸੀ, ਲਾੜਾ ਲੜਕਾ ਅੱਗੇ ਚੱਲਦਾ ਸੀ, ਲੜਕੀ ਪਿੱਛੇ ਚੱਲਦੀ ਸੀ, ਤਾਂ ਉਹਦੇ ਭਰਾ ਲੜਕੀ ਨੂੰ ਫੜ ਕੇ ਤੋਰਦੇ ਸਨ। ਇਹਦਾ ਮੈਨੂੰ ਉਸ ਬੱਚੀ ਨੇ ਮਤਲਬ ਪੁੱਛਿਆ, ਤਾਂ ਇਹਦਾ ਮਤਲਬ, ਇਹਦੇ ਤਿੰਨ ਕੁ ਕਾਰਨ ਪੁਰਾਣੇ ਸਮੇਂ ਨੂੰ ਵਿਚਾਰ ਕੇ, ਹਾਲਾਤਾਂ ਨੂੰ ਵਿਚਾਰ ਕੇ ਜਿਹੜੇ ਮੈਂ ਸਿੱਟੇ ਕੱਢੇ ਆ, ਮੈਂ ਤੁਹਾਡੇ ਨਾਲ ਸਾਂਝੇ ਕਰਦਾ। ਪਹਿਲਾ ਤਾਂ ਇਹ ਕਿ ਪੁਰਾਣੇ ਸਮਿਆਂ ਦੇ ਵਿੱਚ ਛੋਟੀ ਉਮਰ ਦੇ ਵਿੱਚ ਬੱਚਿਆਂ ਦੇ ਵਿਆਹ ਕੀਤੇ ਜਾਂਦੇ ਸੀ। ਤਾਂ ਅਸੀਂ ਸਾਰੇ ਸਮਝਦੇ ਹੀ ਹਾਂ ਕਿ ਜਦੋਂ ਕੋਈ ਬੱਚਾ ਹੋਊਗਾ ਤੇ ਬੱਚੇ ਨੂੰ ਤਾਂ ਫੜ ਕੇ ਹੀ ਤੋਰਨਾ ਪਊਗਾ। ਕਿਉਂ? ਕਿਉਂਕਿ ਇਹਨਾਂ ਰੀਤੀ ਰਿਵਾਜਾਂ ਦਾ, ਇਹਨਾਂ ਸ਼ਗਨਾਂ ਸਾਰਥਾਂ ਦਾ ਬੱਚਿਆਂ ਨੂੰ ਬਹੁਤਾ ਗਿਆਨ ਨਹੀਂ ਹੁੰਦਾ। ਤਾਂ ਉਹ ਭਰਾ ਸੀ ਜਿਹੜੇ ਉਹ ਚਾਰੇ ਫੜ ਕੇ ਤੋਰਦੇ ਸੀ, ਕਿਉਂਕਿ ਬਾਲ ਉਮਰ ਦੇ ਵਿੱਚ ਬੱਚਿਆਂ ਦਾ ਵਿਆਹ ਹੋ ਜਾਂਦਾ ਸੀ ਤੇ ਫਿਰ ਬੱਚੀ ਨੂੰ ਜਵਾਨ ਹੋ ਹੋਣ ਤੇ ਉਹਦਾ ਮੁਕਲਾਵਾ ਦਿੱਤਾ ਜਾਂਦਾ ਸੀਗਾ। ਦੂਜਾ ਕਾਰਨ, ਉਹਨਾਂ ਸਮਿਆਂ ਦੇ ਵਿੱਚ ਲੜਕੀ ਘੁੰਡ ਕੱਢਦੀ ਸੀ, ਘੁੰਡ ਵੀ ਪੂਰਾ ਪੂਰਾ ਘੁੰਡ ਹੁੰਦਾ ਸੀ ਅਤੇ ਇੱਕ ਤਾਂ ਚੁੰਨੀ, ਇੱਕ ਉਹਦੇ ਉੱਪਰ ਦੀ ਫੁਲਕਾਰੀ, ਜਾਂ ਕਈ ਭਾਸ਼ਾਵਾਂ ਦੇ ਵਿੱਚ, ਕਈ ਇਲਾਕਿਆਂ ਦੇ ਵਿੱਚ ਦੋਸੜੀਆ ਜਾਂ ਕੁਝ ਹੋਰ ਵੀ ਕਿਹਾ ਜਾਂਦਾ ਵੀ ਡਬਲ ਕੱਪੜਾ ਹੋ ਜਾਂਦਾ ਸੀ। ਹੁਣ ਤੁਸੀਂ ਆਪ ਸਿਆਣੇ ਹੋ ਕਿ ਡਬਲ ਕੱਪੜਾ ਹੋਵੇ ਤੇ ਉਹਦੇ ਨਾਲ ਇੱਕ ਸੀਮਤ ਜਿਹੀ ਥਾਂ ਦੇ ਵਿੱਚ ਤੁਰਨਾ ਬਹੁਤ ਔਖਾ ਹੋ ਜਾਂਦਾ ਹੈ, ਤਾਂ ਵੀ ਉਹ ਭਰਾ ਫੜ ਕੇ ਤੋਰਦੇ ਸੀ। ਤੇ ਤੀਜਾ ਤੇ ਅਹਿਮ ਕਾਰਨ, ਕਈ ਵਾਰ ਕੀ ਹੁੰਦਾ ਸੀ ਕਿ ਕਿਸੇ ਤਰ੍ਹਾਂ ਦਾ ਬੱਚਾ ਅਪਾਹਜ ਹੈ ਜਾਂ ਮੈਂਟਲੀ ਤੌਰ ਤੇ ਓਨਾ ਸਮਝਦਾਰ ਨਹੀਂ ਹੈ, ਤਾਂ ਉਹਨੂੰ ਵੀ ਭਰਾ ਫੜ ਕੇ ਉਹ ਲਾਵਾਂ ਦਵਾ ਦਿੰਦੇ ਸੀ। ਤੇ ਅਤੇ ਇੱਕ ਦੋ ਕਾਰਨ ਹੋਰ ਵੀ ਮੰਨ ਲਓ ਕਈਆਂ ਤੋਂ ਮੈਂ ਸੁਣਿਆ ਕਿ ਜਦੋਂ ਕਿਤੇ ਧੱਕੇ ਨਾਲ ਵਿਆਹ ਹੁੰਦਾ ਸੀ, ਪਰ ਉੱਥੇ ਇਹ ਚੀਜ਼ ਲਾਗੂ ਨਹੀਂ ਹੁੰਦੀ ਗੀ। ਇਹ ਤਿੰਨ ਚੀਜ਼ਾਂ ਬਹੁਤ ਅਹਿਮ ਹੈ। ਬਾਲ ਉਮਰ ਦੇ ਵਿੱਚ ਵਿਆਹ ਕਰਨ ਕਰਕੇ ਵੀ ਫੜ ਕੇ ਤੋਰਿਆ ਜਾਂਦਾ ਸੀ, ਡਬਲ ਘੁੰਡ ਹੋਣ ਕਰਕੇ ਵੀ ਤੋਰਿਆ ਜਾਂਦਾ ਸੀ ਭਰਾਵਾਂ ਵੱਲੋਂ, ਅਤੇ ਕਿਸੇ ਤਰ੍ਹਾਂ ਦੇ ਸਰੀਰਕ ਤੌਰ ਤੇ ਅਪਾਹਜ ਹੋਣ ਤੇ ਸਰੀਰ, ਲੱਤਾਂ, ਬਾਹਾਂ, ਲੱਤਾਂ ਤੋਂ ਜਾਂ ਅੱਖਾਂ ਤੋਂ ਕਿਸੇ ਤਰ੍ਹਾਂ ਦਾ ਜਾਂ ਮੈਂਟਲੀ ਤੌਰ 'ਤੇ ਬੱਚੀ ਪ੍ਰਪੇਅਰ ਨਹੀਂ ਹੁੰਦੀ ਸੀ, ਤਾਂ ਤਾਂ ਕਰਕੇ ਭਰਾਵਾਂ ਵੱਲੋਂ ਉਹ ਫੜ ਕੇ ਚਾਰ ਲਾਵਾਂ ਕਰਾਈਆਂ ਜਾਂਦੀਆਂ ਸੀ। ਪਰ ਅੱਜ ਦੇ ਟਾਈਮ ਦੇ ਵਿੱਚ ਇਸ ਚੀਜ਼ ਦੀ ਕੋਈ ਜ਼ਰੂਰਤ ਨਹੀਂ ਹੈ। ਕੋਈ ਲੋਕ ਅੱਜ ਵੀ ਕਰਦੇ, ਅੱਜ ਤਾਂ ਬੱਚੀਆਂ ਘੁੰਡ ਵੀ ਨਹੀਂ ਕੱਢਦੀਆਂ, ਤਾਂ ਲੋੜ ਹੀ ਨਹੀਂ ਪੈਂਦੀ। ਇਸ ਵਾਸਤੇ ਇਹ ਜਿਹੜੀ ਰੀਤ ਬਣੀ ਸੀ ਉਹਨਾਂ ਇਹਦੇ ਕੇ ਵਿੱਚ ਹੋਰ ਗੱਲ ਕਰਨੀ ਚਾਹਾਂਗਾ ਕਿ ਜਿਹੜੀਆਂ ਅੱਜ ਦੀਆਂ ਰੀਤੀ ਰਿਵਾਜ ਬਣੇ ਆ, ਇਹ ਉਸ ਸਮੇਂ ਦੀਆਂ ਜ਼ਰੂਰਤਾਂ ਸੀ। ਅੱਜ ਦੀ ਜ਼ਰੂਰਤ ਆਉਣ ਵਾਲੇ ਸਮੇਂ ਵਿੱਚ ਰੀਤ ਰਿਵਾਜ ਪ੍ਰਥਾ ਬਣ ਜਾਊਗੀ। ਸੋ ਜੇ ਇਹ ਗੱਲ ਤੁਹਾਨੂੰ ਚੰਗੀ ਲੱਗੀ, ਜਾਣਕਾਰੀ ਚੰਗੀ ਲੱਗੀ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਜੇ ਅਤੇ ਜੇ ਤੁਹਾਡੇ ਕੋਲ ਮੇਰੇ ਤੋਂ ਵੱਧ ਜਾਣਕਾਰੀ ਹੋਈ ਤਾਂ ਕਮੈਂਟ ਬਾਕਸ ਦੇ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਜੇ, ਤਾਂ ਕਿ ਮੇਰੀ ਜਾਣਕਾਰੀ ਦੇ ਵਿੱਚ ਵੀ ਵਾਧਾ ਹੋ ਸਕੇ। ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ।